ਅੱਜ ਮੈਂ ਸਾਰਾ ਜਾਇਜ਼ਾ ਲੈ ਕੇ ਪਿਛਲੇ 20-25 ਦਿਨਾਂ ਦੇ ਸਾਰੇ ਇਲਾਕੇ ਚੋਂ ਜਾ ਕੇ ਜਾਇਜ਼ਾ ਲੈ ਕੇ ਮੈਂ ਦੇਖਿਆ ਕਿ ਕਿਹੜੀ ਚੀਜ਼ ਦੀ ਲੋੜ ਹੈ ਤੇ ਅੱਜ ਉਹ ਲੋੜ ਨੂੰ ਅਸੀਂ ਕੰਪਾਈਲ ਕੀਤਾ ਜਿਹੜਾ ਸਾਡਾ ਅਕਾਲੀ ਦਲ ਦਾ ਪਲਾਨ ਹੋਊਗਾ ਕਿ ਅਗਲੇ ਹਫ਼ਤੇ 10 ਦਿਨ ਦੇ ਅੰਦਰ ਅਸੀਂ ਕੀ ਕੀ ਕਰਨਾ ਹੈ ਇੱਕ ਤਾਂ ਮੈਂ ਤੁਹਾਨੂੰ ਦੱਸਣਾ ਹੈ ਤਕਰੀਬਨ 500 ਟਰੱਕ ਜਿਹੜਾ ਕੈਟਲ ਦਾ ਜਿਹੜਾ ਪਸ਼ੂਆਂ ਦਾ ਚਾਰ ਹੁੰਦਾ ਜਿਹਨੂੰ ਮੱਕੀ ਦਾ ਚਾਰ ਕਹਿੰਦੇ ਆ 500 ਟਰੱਕ ਅਸੀਂ ਬੁੱਕ ਕਰ ਲਏ ਜਿਹੜਾ ਸੀ ਤੇ ਅਸੀਂ ਇਹਨਾਂ ਨਾਲ ਜਿਹੜੇ ਸਾਡੇ ਹਲਕੇ ਦਿੱਤੇ ਹੋਇਆ ਉਹਨਾਂ ਨੂੰ ਬੇਨਤੀ ਕੀਤੀ ਹੈ ਸਾਨੂੰ ਪਿੰਡ ਵਾਈਜ਼ ਲਿਸਟ ਦੇਣ ਜਿੱਥੇ ਅਸੀਂ ਪਹੁੰਚਾ ਸਕੀਏ 500 ਟਰੱਕ ट्राक। 500 ਟਰੱਕ ਦੀ ਤੂੜੀ ਦੇ ਅਸੀਂ ਤਿਆਰ ਕਰ ਲਏ ਜਿਹੜੇ ਅਸੀਂ ਡਿਸਪੈਚ ਕਰਾਂਗੇ ਤੇ ਤਕਰੀਬਨ 500 ਫੋਗਿੰਗ ਮਸ਼ੀਨਸ ਅਸੀਂ ਖਰੀਦ ਲਈਆਂ ਆਹ ਮਸ਼ੀਨਸ ਅਸੀਂ ਸਾਡੇ ਵਰਕਰ ਆਪ ਜਾਣਗੇ ਅਸੀਂ ਉਹਨਾਂ ਨੂੰ ਪਿੰਡ ਐਲੋਕੇਟ ਕਰਾਂਗੇ ਉਹ ਦੋ ਵਾਰ ਦਿਨ ਚੋਂ ਡੀਫੋਰ ਅਤੇ ਸਾਰਾ ਪੋਗਿੰਗ ਕਰਨਗੇ ਪਿੰਡ ਜਿੱਥੇ ਮੱਛਰ ਤੇ ਆ ਬਿਮਾਰੀਆਂ ਫੈਲਣ ਦਾ ਚਾਂਸ ਹੈ ਸੋ ਸਾਡੇ ਕੋਲੇ ਅੱਜ ਅਸੀਂ ਮੀਟਿੰਗ ਵਿੱਚ ਅਸੀਂ ਆਪਣਾ ਇੱਕ ਕੰਟਰੋਲ ਰੂਮ ਬਣਾਇਆ ਆਪਣਾ ਪਾਰਟੀ ਦਾ ਇੱਥੇ ਦਫ਼ਤਰ ਵਿੱਚ ਜਿਹਨੂੰ ਹੈਡ ਕਰ ਰਿਹਾ ਡਾਕਟਰ ਚੀਮਾ ਉਹਨਾਂ ਦੇ ਨਾਲ ਬੰਟੀ ਰਮਾਨਾ ਜੀ ਤੇ ਸਾਡੇ ਹਰਿੰਦਰ ਉਹ ਜੇ ਹੋਣਗੇ ਇੱਥੇ ਉਹ 24 ਘੰਟੇ ਮਾਨੀਟਰ ਕਰਨਗੇ ਜਿਹੜੀਆਂ ਚੀਜ਼ਾਂ ਕਿੱਥੇ ਪਹੁੰਚੀਆਂ ਕਿਵੇਂ ਪਹੁੰਚਣੀਆਂ ਹੈ ਤੇ ਹਲਕੇ ਦੇ ਜਿਹੜੇ ਚਾਰਜ ਹੈ ਜਿਹੜੇ ਆਪਣੇ ਜਿੱਥੇ ਤਬਾਈ ਹੋਈ ਆ ਉਹਨਾਂ ਨੂੰ ਬੇਨਤੀ ਕੀਤੀ ਹੈ ਕਿ 15 ਤਰੀਕ ਤੱਕ ਸਾਨੂੰ ਜੋ ਨੁਕਸਾਨ ਹੈ ਜੋ ਚੀਜ਼ ਦੀ ਲੋੜ ਹੈ ਹਰ ਪਿੰਡ ਚ ਜਾ ਕੇ ਤੁਸੀਂ ਸਾਨੂੰ ਦੱਸੋ ਉਹਦੇ ਬਾਅਦ ਅਸੀਂ ਆਪਣੇ ਡਿਸਪੈਚ ਸਿਸਟਮ ਸਾਡਾ ਜਿਹੜੀ ਚੀਜ਼ ਦੀ ਰਿਕੁਆਇਰਮੈਂਟ ਅਸੀਂ ਪੂਰੀ ਕਰਾਂਗੇ ਇੱਕ ਅਸੀਂ ਤਕਰੀਬਨ ਐਸਪੀਸੀ ਨਾਲ ਮੈਂ ਗੱਲ ਕੀਤੀ ਐ ਜੀਪੀਸੀ ਦੇ ਪ੍ਰਧਾਨ ਸਾਹਿਬ ਨਾਲ ਗੱਲ ਕੀਤੀ ਤੇ ਉਹਨਾਂ ਨੇ ਸਾਨੂੰ ਸ਼ੋਰ ਕੀਤਾ ਕਿ 125 ਗੁਰੂ ਰਾਮਦਾਸ ਹਸਪੀਟਲ ਦੀਆਂ 125 ਮੈਡੀਕਲ ਟੀਮਸ ਤਿਆਰ ਕਰ ਲਈਆਂ ਉਹਨੇ ਡਾਕਟਰਾਂ ਦੀਆਂ ਜਿੱਥੇ ਹਰ ਟੀਮ ਵਿੱਚ ਡਾਕਟਰ ਹੋਗਾ ਸੀਨੀਅਰ ਪਲੱਸ ਨਰਸ ਸਾਰਾ ਤੇ ਉਹਨਾਂ ਨੇ 125 ਟੀਮਸ ਆ ਜਿਹੜੇ ਪਿੰਡਾਂ ਵਿੱਚ ਹਰ ਚਾਰ ਪਿੰਡਾਂ ਵਿੱਚ ਪੱਕੀ ਮੈਡੀਕਲ ਟੀਮ ਉੱਥੇ ਬੈਹ ਜੂਗੀ ਤੇ ਫ੍ਰੀ ਸੇਵਾ ਐ ਜੀਪੀਸੀ ਤਰਫੋਂ ਮੈਂ ਰਿਕਵੈਸਟ ਕੀਤੀ ਸੀ ਉਹਨਾਂ ਨੇ ਬੜਾ ਧੰਨਵਾਦ ਕਰਦੇ ਹਾਂ ਜੀਪੀਸੀ ਪ੍ਰਧਾਨ ਸਾਹਿਬ ਦਾ ਜਿਨ੍ਹਾਂ ਨੇ ਉਹਨਾਂ ਨੇ ਕਿਹਾ ਕਿ ਅਸੀਂ ਇਹ ਸੇਵਾ ਸੰਭਾਲਾਂਗੇ ਤੇ ਮੈਂ ਇਕ ਹੋਰ ਵੈਟਰਨਰੀ ਕਾਲਜ ਹੈ ਜਿੱਨਾ ਗੱਲ ਕਰਕੇ 25 ਵੈਟਰਨਰੀ ਡਾਕਟਰਸ ਦੀ ਟੀਮ ਅਸੀਂ ਕੀਤਾ ਜਿੱਥੇ ਪਸ਼ੂਆਂ ਦਾ ਉਥੇ ਇਲਾਜ ਹੋ ਸਕੇ ਦੂਜਾ ਅਸੀਂ ਇੰਟਰਨਲੀ ਪਾਰਟੀ ਨੇ ਫੈਸਲਾ ਕੀਤਾ ਹੈ तकरीबन 30000 ਕੁਇੰਟਲ ਕਣਕ ਅਸੀਂ ਇਕੱਠੀ ਕਰਨੀ ਹੈ ਜਿਹੜੀ ਅਸੀਂ ਉਥੇ ਗਰੀਬ ਜਨਤਾ ਹੈ ਜਿਹੜੇ ਉਹਨਾਂ ਦੇ ਪਿਆਰਾ ਸਾਰਾ ਕੁਝ ਡੁੱਲ ਗਿਆ ਉਹ ਅਸੀਂ ਆਪਣੇ ਸਾਰੇ ਵੀ ਤ੍ਰਿਕ ਤੱਕ ਅਸੀਂ ਸਾਰੇ ਇਕੱਠੇ ਕਰ ਲੈਣੀ ਹੈ ਪਾਰਟੀ ਨੇ ਤੇ ਅੱਸੀ ਬਾਅਦ ਅਸੀਂ ਜਿਵੇਂ ਪਿੰਡ ਵਾਈਸ ਕਰਗੇ ਅਸੀਂ ਉਹ ਡਿਸਟ੍ਰਿਬਿਊਸ਼ਨ ਕਰਾਂਗੇ ਤੇ ਨਾਲੇ ਅਸੀਂ ਪਾਰਟੀ ਨੇ ਸਾਰਾ ਇੱਕ ਆ ਵੀ ਫੈਸਲਾ ਕੀਤਾ ਹੈ ਕਿ 1 ਲੱਖ ਏਕੜ ਜ਼ਮੀਨ ਵਿੱਚ ਜਿਹੜੇ ਕਣਕ ਦੇ ਬੀਜ ਹੈ ਜਿਹੜੀ ਨਵੀਂ ਫਸਲ ਬੀਜਣੀ ਹੈ ਉਹਦੇ ਬੀਜ ਅਸੀਂ ਪ੍ਰੋਵਾਈਡ ਕਰਾਂਗੇ 1 ਲੱਖ ਏਕੜ ਦੇ ਸਰਟੀਫਾਈਡ ਸੀਡ ਜਿਹੜੀ ਅਸੀਂ ਉਹ ਅਸੀਂ ਸੀਡ ਕੰਪਨੀਆਂਜ਼ ਨਾਲ ਅਸੀਂ ਗੱਲ ਕਰ ਰਹੇ ਹਾਂ ਤੇ ਜਦੋਂ ਸਾਨੂੰ ਡਿਟੇਲ ਆਈ ਜਾਂਦੀ ਹੈ ਜਿਵੇਂ ਜਿਵੇਂ ਅਸੀਂ ਬੁੱਕ ਕਰੀ ਜਾਂਦੇ ਹਾਂ ਤੋ ਮੈਨੂੰ ਉਮੀਦ ਹੈ ਕਿ ਅਸੀਂ ਅਗਲੇ 15 ਦਿਨਾਂ ਦੇ ਅੰਦਰ ਅਸੀਂ ਆਪਣਾ ਇਹ ਸਟਾਕ ਇਕੱਠਾ ਕਰ ਲਾਂਗੇ ਤੇ ਮੈਂ ਤਾਂ ਸਾਰੇ ਪੰਜਾਬ ਵਿੱਚ ਸਾਰੀ ਇੰਡਸਟਰੀ ਨੂੰ ਬੇਨਤੀ ਕਰਦਾ ਹੱਥ ਜੋੜ ਕੇ ਸਾਰੇ ਟ੍ਰੇਡ ਐਸੋਸੀਏਸ਼ਨ ਨੂੰ ਬੇਨਤੀ ਕਰਦਾ ਸਾਰੀਆਂ ਪੋਲੀਟੀਕਲ ਪਾਰਟੀਆਂ ਨੂੰ ਬੇਨਤੀ ਕਰਦਾ ਤੇ ਆਮ ਜਨਤਾ ਨੂੰ ਅਪੀਲ ਕਰਦਾ ਜਿੰਦਾ ਜਿੰਨਾ ਸਾਧਨ ਹੈ ਉਹ ਇਕੱਠਾ ਕਰਕੇ ਅੱਜ ਆਪਾਂ ਪੰਜਾਬ ਨੂੰ ਬਚਾਈਏ ਪੰਜਾਬ ਦੇ ਕਿਸਾਨ ਨੂੰ ਪੰਜਾਬ ਦੇ ਗਰੀਬ ਨੂੰ ਜਿੰਨਾ ਦਾ ਨੁਕਸਾਨ ਹੋਇਆ ਆਪਾਂ ਬਚਾਈਏ ਕਿਉਂਕਿ ਮੈਨੂੰ ਕੋਈ ਉਮੀਦ ਨਹੀਂ ਹੈ ਕਿ ਆਪਾਂ ਨੂੰ ਬਾਹਰ ਕੋਈ ਸਪੋਰਟ ਆਉਗੀ ਆਪਣੀ ਸਰਕਾਰ ਤਾਂ ਜਮਈ ਫੇਲ ਹੋਈ ਪਈ ਹੈ ਤੇ ਮੈਂ ਕੱਲ ਪ੍ਰਧਾਨ ਮੰਤਰੀ ਜੀ ਆ ਰਹੇ ਹੈ ਤੇ ਮੈਂ ਉਹਨਾਂ ਨੂੰ ਵੀ ਅਪੀਲ ਕਰਨਾ ਚਾਹਣਾ ਹੈ ਦੇਖੋ ਪੰਜਾਬ ਇੱਕ ਇਜਾਬ ਸੂਬਾ ਹੈ ਜਿਨੇ ਪੂਰੇ ਦੇਸ਼ ਨੂੰ ਬਚਾਇਆ ਜਦੋਂ ਕਣਕ ਖਤਮ ਹੋ ਗਈ ਸੀ ਫੂਡ ਕ੍ਰਾਈਸਿਸ ਸੀ ਦੇਸ਼ ਵਿੱਚ ਆਣ ਦੇ ਅਨ ਦਾਤਾ ਉਹ ਪੰਜਾਬ ਦਾ ਕਿਸਾਨ ਸੀ ਜਦੋਂ ਕਿਤੇ ਵੀ ਲੋੜ ਹੁੰਦੀ ਹੈ ਜਦੋਂ ਕਿਤੇ ਵੀ ਕੋਈ ਮੁਸੀਬਤ ਆਉਂਦੀ ਹੈ ਦੇਸ਼ ਵਿੱਚ ਜਿਵੇਂ ਗੁਜਰਾਤ ਵਿੱਚ 7.8 ਅਰਥਕ ਆਇਆ ਸੀ ਹਜ਼ਾਰਾਂ ਲੋਕ ਪੰਜਾਬ ਦੇ ਇੱਥੋਂ ਲੋਕ ਨਾਲੇ ਉਹਨਾਂ ਨੇ ਸੇਵਾ ਕੀਤੀ ਉੱਥੇ ਜਾ ਕੇ ਨਾਲੇ ਜੋ ਫਾਈਨੈਂਸ਼ੀਅਲ ਮਦਦ ਉਹਨਾਂ ਨੇ ਕੀਤੀ ਜਿਵੇਂ ਸੁਨਾਮੀ ਆਈ ਸੀ ਤਾਮਿਲਨਾਡੂ ਤੱਕ ਆਪਣੀ ਸੇਵਾ ਪੰਜਾਬ ਦੇ ਲੋਕ ਕਰਦੇ ਆ ਨੇਪਾਲ ਤੱਕ ਗਏ ਆ ਤੇ ਸਿੱਖ ਕੌਮ ਦੇ ਵਿੱਚ ਐਦਾ ਜਜ਼ਬਾ ਸੇਵਾ ਦਾ ਦੁਨੀਆਂ ਵਿੱਚ ਜਿੱਤੇ ਕਿਤੇ ਵੀ ਕਿਸੇ ਨੂੰ ਲੋੜ ਹੋਏ ਖਾਲਸਾ ਪੰਥ ਸੇਵਾ ਤੇ ਅੱਗੇ ਆਉਂਦਾ ਹੈ ਅੱਜ ਜਦੋਂ ਖਾਲਸਾ ਪੰਥ ਨੂੰ ਲੋੜ ਹੈ ਦੁੱਖ ਲੱਗਦਾ ਕਹਿੰਦੇ ਕਿ ਕੋਈ ਕਿਸੇ ਨੇ ਹਾਂ ਦਾ ਨਾਰਾ ਨਹੀਂ ਲਾਇਆ ਮੈਂ ਫਿਰ ਵੀ ਪ੍ਰਧਾਨ ਮੰਤਰੀ ਜੀ ਕਾਲ ਆ ਰਿਹਾ ਮੈਂ ਬੇਨਤੀ ਕਰਨਾ ਚਾਹੁੰਨਾ ਹੈ ਪ੍ਰਧਾਨ ਮੰਤਰੀ ਜੀ ਨੂੰ ਕਿ ਘੱਟੋ ਘੱਟ ਜਿਹੜਾ ਨੁਕਸਾਨ ਹੋਇਆ ਘਰ ਕੱਟ ਗਏ ਆ ਪਿੰਡਾਂ ਦੇ ਪਿੰਡ ਰੁੜ ਗਏ ਆ ਜਾਨਵਰ ਉਹਨਾਂ ਦੇ ਮਰ ਗਏ ਆ ਫਸਲਾਂ ਤਬਾਹ ਹੋ ਗਈਆਂ ਘੱਟ ਤੋਂ ਘੱਟ 20000 ਕਰੋੜ ਦਾ ਪੈਕੇਜ ਦੇਣ ਆਪਣੇ ਪੰਜਾਬ ਵਾਸਤੇ ਵਿੱਚ ਬਹੁਤ ਲੋੜ ਹੈ ਕਿਉਂਕਿ ਤੁਸੀਂ ਦੇਖਿਆ ਹੁਣ ਜੰਗ ਪਾਕਿਸਤਾਨ ਨਾਲ ਹੋਈ ਸਾਰੇ ਡਰੋਨ ਇੱਥੇ ਡਿੱਗੇ ਸੀ ਸਾਰੇ ਜਹਾਜ਼ਾਂ ਦੀ ਲੜਾਈ ਇੱਥੇ ਸੀ ਬਾਰਡਰ ਦੇ ਦੇਸ਼ ਤੇ ਬਾਰਡਰ ਦੀ ਰੱਖਿਆ ਕਰਨ ਵਾਲਾ ਵੀ ਪੰਜਾਬ ਆ ਤੁਸੀਂ ਸਿੱਖ ਰਹੇ ਜੰਗ ਦੇ ਦੇਖਿਓ ਸੋ ਮੈਂ ਪ੍ਰਧਾਨ ਮੰਤਰੀ ਨੂੰ ਬੇਨਤੀ ਕਰਦਾ ਘੱਟ ਘੱਟ 20000 ਕਰੋੜ ਦਾ ਪੈਕੇਜ ਇਮੀਡੀਏਟਲੀ ਅਨਾਉਂਸ ਕਰਨ ਤੇ ਇੱਕ ਸਪੈਸ਼ਲ ਮਾਨਟਰੀਂਗ ਕਮੇਟੀ ਬਣਾਉਣ ਕਿਉਂਕਿ ਸਾਨੂੰ ਸਟੇਟ ਗਵਰਨਮੈਂਟ ਦੇ ਇੰਨੀ ਉਮੀਦ ਨਹੀਂ ਹੈ ਕਿਤੇ ਹੋਰ ਵਰਤ ਨਾ ਲੈਣ ਕਿਉਂਕਿ ਮੈਨੂੰ ਅਫਸੋਸ ਹੈ ਤਕਰੀਬਨ 6-7000 ਕਰੋੜ ਰੁਪਇਆ ਪੰਜਾਬ ਸਰਕਾਰ ਕੋਲੇ ਡਿਜ਼ਾਸਟਰ ਲੀਫ ਫੰਡ ਪਿਆ ਹੈ ਜਿਹੜਾ ਇਮੀਡੀਏਟਲੀ ਰਿਲੀਜ਼ ਕਰ ਸਕਦੇ ਸੀ ਪਰ ਹਜੇ ਰਿਲੀਜ਼ ਨਹੀਂ ਹੋਇਆ ਕਿਤੇ ਉਹ ਐਡਵਰਟਾਈਜ਼ਮੈਂਟ ਤੇ ਤਾਂ ਨਹੀਂ ਦੇਤਾ 13000 ਕਰੋੜ ਤੁਸੀਂ ਮੈਂ ਕਰੈਕਟ ਕਰਤਾ ਤੁਸੀਂ ਮੈਨੂੰ মিডিਆ ਵਾਲੇ ਮੈਨੂੰ ਕਰੈਕਟ ਕਰ ਰਹੇ ਨੇ ਕਿ 13000 ਕਰੋੜ ਹੁਣ 13000 ਕਰੋੜ ਰੁਪਿਆ ਪੰਜਾਬ ਸਰਕਾਰ ਕੋਲੇ ਪਿਆ ਹੈ 1 ਰੁਪਿਆ ਨਹੀਂ ਕਟਿਆ ਜਿਹੜੇ ਕਿਸਾਨ ਐ ਗਰੀਬ ਐ ਹਜ਼ਾਰ ਹਜ਼ਾਰ ਕਿੱਲਾ ਆਪਣੇ ਕੋਲ ਪਾ ਕੇ ਸਾਰਾ ਕਰ ਰਹੇ ਐ ਇਹਦਾ ਮਤਲਬ ਹੈ ਕਿ ਕਿਤੇ ਮਿਸ ਅਲੋਕੇਸ਼ਨ ਆਫ ਫੰਡਸ ਤਾਂ ਨਹੀਂ ਹੋਇਆ ਜਿਹੜਾ 4000 ਕਰੋੜ ਰੁਪਿਆ ਆਪਣੀਆਂ মিডিਆ ਵਿੱਚ ਐਡਵਰਟਾਈਜ਼ ਕਰਦੇ 4 ਸਾਲਾਂ ਕਿਤੇ ਉਹਦੇ ਤੇ ਨਹੀਂ ਵਰਤੇ ਗਿਆ ਇਹਦੀ ਤਾਂ ਚਲੋ ਬਾਅਦ ਚ ਗੱਲ ਕਰਾਂਗੇ ਪਰ ਮੈਂ ਪੰਜਾਬ ਸਰਕਾਰ ਨੂੰ ਬੇਨਤੀ ਕਰਨਾ ਚਾਹਣਾ ਹੈ ਕਿ ਜਿਹੜਾ ਤੁਹਾਡੇ ਕੋਲ 13000 ਕਰੋੜ ਹੈ ਇਮੀਡੀਏਟਲੀ ਇੱਕ ਤਾਂ 50000 ਰੁਪਏ ਪਰ ਏਕੜ ਕੰਪਨਸੇਸ਼ਨ ਚਾਹੀਦੀ ਹੈ 50000 ਪਰ ਏਕੜ ਦੂਜਾ ਜਿਹੜੇ ਫਾਰਮ ਲੇਬਰ ਹੈ ਸਾਹ ਪ੍ਰਕਾਸ਼ ਸਿੰਘ ਜੀ ਬਾਦਲ ਜਦੋਂ ਮੁੱਖ ਮੰਤਰੀ ਸੀ ਜਿਹੜੇ ਕਿਸਾਨ ਜਿਹੜੇ ਗਰੀਬ ਕੰਮ ਕਰਦੇ ਖੇਤਾਂ 'ਚ ਉਹਨਾਂ ਨੂੰ ਵੀ ਕੰਪਨਸੇਸ਼ਨ ਦਿੰਦੇ ਸੀ ਕਿਉਂਕਿ ਜੇ ਕਿਸਾਨ ਦਾ ਨੁਕਸਾਨ ਹੋ ਗਿਆ ਉਵੇਂ ਹੀ ਗਰੀਬ ਦਾ ਨੁਕਸਾਨ ਹੈ ਕਿਉਂਕਿ ਉਸ ਗਰੀਬ ਨੇ ਖੇਤਾਂ ਜਾ ਕੇ ਕੰਮ ਕਰਨਾ ਸੋ ਉਹਨਾਂ ਨੂੰ ਕੰਪਨਸੇਸ਼ਨ ਚਾਹੀਦੀ ਹੈ ਤੇ ਬੜਾ ਦੁੱਖ ਲੱਗਿਆ ਜਿਹੜਾ ਅੱਜ ਪਤਾ ਲੱਗਿਆ ਕਿ ਜਿਹੜੇ ਲੋਕ ਮਾਰੇ ਗਏ ਐ ਮਰ ਗਏ ਐ ਇਸ ਆਪਣੇ ਫਰੰਡਸ ਕਰਕੇ ਇਹਨਾਂ ਨੇ 4 ਲੱਖ ਰੁਪਏ ਕੰਪਨਸੇਸ਼ਨ ਦਿੱਤੀ ਤੇ ਥੋੜੀ ਦਿਨ ਪਹਿਲੇ ਜਿਹੜੇ ਸ਼ਰਾਬ ਪੀ ਕੇ ਮਰੇ ਸੀ ਉਹਨਾਂ ਨੂੰ ਤਾਂ 10 ਲੱਖ ਦੇਤੀ ਸੋ ਜਿਹੜੇ ਲੋਕਾਂ ਦੀ ਕੰਪਨਸੇਸ਼ਨ ਜਿਹੜੇ ਮਰੇ ਐ ਉਹਨਾਂ ਦੇ ਪਰਿਵਾਰਾਂ ਨੂੰ 4 ਲੱਖ ਤੋਂ ਵਧਾ ਕੇ 10 ਲੱਖ ਕੀਤਾ ਜਾਏ ਤੇ ਜਿਵੇਂ ਇਹਨਾਂ ਨੇ ਕਿਹਾ ਸੀ ਮੁੱਖ ਮੰਤਰੀ ਜੀ ਨੇ ਵਾਅਦਾ ਕੀਤਾ ਸੀ ਭਾਵੇਂ ਬੱਕਰੀ ਮਰੇ ਮੁਰਗੀ ਮਰੇ ਜਾਂ ਪਸ਼ੂ ਮਰੇ ਮੈਂ ਪੈਸਾ ਦਊਂਗਾ 1 ਲੱਖ ਰੁਪਇਆ ਇੱਕ ਜਾਨਵਰ ਮਗਰ ਉਹਨਾਂ ਨੂੰ ਕੰਪਨਸੇਸ਼ਨ ਦੇਣੀ ਚਾਹੀਦੀ ਹੈ ਤੇ ਜਿਹੜੇ ਮਕਾਨ ਡਿੱਗ ਗਏ ਐ ਉਹਨਾਂ ਮਕਾਨਾਂ ਨੂੰ ਰੀਬਿਲਡ ਕਰਨ ਦਾ ਪਲਾਨ ਤੇ ਪੈਸਾ ਐਲੋਕੇਟ ਕਰਨਾ ਚਾਹੀਦਾ ਤੇ ਇਹ ਮਜਬੂਤੀ ਬਣਾਉਣਾ ਚਾਹੀਦਾ ਇੱਕ ਵੱਡਾ ਗੱਲ ਮੈਂ ਕਹਿਣਾ ਚਾਹਣਾ ਹਾਂ ਜਿਹੜੇ ਸਾਹ ਪ੍ਰਕਾਸ਼ ਸਿੰਘ ਬਾਦਲ ਨੇ ਸੋਚਿਆ ਸੀ ਤੇ ਉਹਨਾਂ ਨੇ ਇੰਪਲੀਮੈਂਟ ਕੀਤਾ ਸੀ ਹੁੰਦਾ ਕੀ ਹੈ ਕਈ ਲੋਕ ਠੇਕੇ ਤੇ ਜ਼ਮੀਨ ਲੈਂਦੇ ਆ ਕਈ ਜ਼ਮੀਨਾਂ ਕੱਚੀਆਂ ਜੇ ਬਾਰਡਰ ਦੇ ਲੋਕ ਐ ਪਿਛਲੀ ਵਾਰ ਵੀ ਨੁਕਸਾਨ ਹੋਇਆ ਕਾਂਗਰਸ ਨੇ ਵੀ ਇੰਗੇਲੀ ਕੀਤੀ ਤੇ ਹੁਣ ਝਾੜੂ ਵਾਲਿਆਂ ਨੇ ਵੀ ਕੀਤੀ ਜਿਹੜਿਆ ਦਿਨ ਵਾਰਿਆ 40 ਸਾਲ ਤੋਂ ਵਾਰਿਆ ਕਿਉਂਕਿ ਜ਼ਮੀਨ ਉਹਨਾਂ ਦੇ ਨਾਂ ਤੇ ਨਹੀਂ ਉਹਨਾਂ ਨੂੰ ਕੰਪਨਸੇਸ਼ਨ ਹੀ ਦਿੰਦੇ ਵੱਡੇ ਬਾਦਲ ਸਾਹਿਬ ਦਿੰਦੇ ਸੀ ਇਹਨਾਂ ਨੂੰ ਵੀ ਦੇਣੀ ਚਾਹੀਦੀ ਹੈ ਜਿਹੜੇ ਜਿਹੜੇ ਠੇਕੇ ਤੇ ਜਿੰਨਾ ਲੁੱਤੀ ਜਿਹੜਾ ਵਾਰਿਆ ਉਹਨੂੰ ਦੇਣੀ ਚਾਹੀਦੀ ਹੈ ਕਿਉਂਕਿ ਨੁਕਸਾਨ ਜਿਹਨੇ 60000 ਰੁਪਏ 70000 ਰੁਪਏ ਠੇਕੇ ਤੇ ਜ਼ਮੀਨ ਲਈਤੀ ਹੈ ਜੇ ਕੰਪਨਸੇਸ਼ਨ ਤੁਸੀਂ ਮਾਲਕ ਨੂੰ ਦੇ ਦੋਗੇ ਉਹ ਤਾਂ ਬਿਚਾਰੇ ਨੇ ਮਾਲਕ ਨੇ ਤਾਂ ਪੈਸੇ ਲੈ ਲਏ ਸੋ ਮਾਲਕੀ ਨੂੰ ਬਜਾਏ ਉੱਥੇ ਦੇਖੋ ਕਲਟੀਵੇਸ਼ਨ ਕੌਣ ਕਰ ਰਿਹਾ ਜਿਹੜਾ ਕਲਟੀਵੇਟਰ ਹੈ ਭਾਵੇਂ ਸਰਕਾਰੀ ਜ਼ਮੀਨ ਤੇ ਕਰ ਰਿਹਾ ਕਲਟੀਵੇਟਰ ਜੋ ਵੀ ਕਰ ਰਿਹਾ ਕਲਟੀਵੇਸ਼ਨ ਉਹਨੂੰ ਮੁਆਵਜ਼ਾ ਉਹਨੂੰ ਦੇਣਾ ਚਾਹੀਦਾ ਹੈ ਤੇ ਲਾਸਟਲੀ ਮੈਂ ਕਹਿਣਾ ਚਾਹਣਾ ਹੈ ਕਿ ਜਿਹੜਾ ਲੋਨ ਵੇਵਰ ਹੈ ਜਿੱਥੇ ਜਿੱਥੇ ਭਾਵੇਂ ਕਿਸਾਨ ਹੈ ਗਰੀਬ ਹੈ ਜਿਹੜੇ ਪਿੰਡਾਂ تباہی ਹੋਈ ਹੈ ਉਹ ਲੋਨ ਵੇਵਰ ਉੱਥੇ ਕਰਨਾ ਚਾਹੀਦਾ ਹੈ ਗਵਰਨਮੈਂਟ ਆਫ ਇੰਡੀਆ ਨੂੰ ਵੀ ਤੇ ਸਟੇਟ ਗਵਰਨਮੈਂਟ ਨੂੰ ਅੱਗੇ ਪੋਸਟਪਨ ਨਹੀਂ ਕਰਨਾ ਚਾਹੀਦਾ ਪੋਸਟਪਨ ਦਾ ਕੋਈ ਫਾਇਦਾ ਨਹੀਂ ਹੈ ਉਹ ਗਰੀਬ ਜੀ ਦਾ ਸਾਰਾ ਕੁਝ ਗਿਆ ਇੱਕ ਫਸਲ ਨਹੀਂ ਮਰੀ ਇੰਨਾ ਸਿਲਟ ਆ ਗਿਆ ਅਗੀਆਂ 2 ਜਾਂ 3 ਫਸਲਾਂ ਮਰ ਗਈਆਂ ਕਿਉਂਕਿ ਸਿਲਟ ਕੱਢਦੇ ਟਾਈਮ ਲੱਗਣਾ ਹੈ ਕਾਸਟ ਲੱਗਣਾ ਹੈ ਖਰਚਾ ਹੋਣਾ ਹੈ ਜਿਸ ਗਰੀਬ ਦਾ ਸਾਰਾ ਕੁਝ ਤਬਾਹ ਹੋ ਗਿਆ ਉਹਦੇ ਵਾਸਤੇ ਤਾਂ 5 ਸਾਲ ਖੜਾ ਹੋਣਾ ਔਖਾ ਹੈ ਸੋ ਮੈਂ ਆ ਸਾਰੀਆਂ ਗੱਲਾਂ ਮੈਂ ਆ ਇਸ ਲਈ ਕਰ ਰਿਹਾ ਕਿਉਂਕਿ ਅੱਜ ਲੋਡ ਹੈ ਸਮੁੱਚੇ ਪੰਜਾਬ ਨੂੰ ਕੱਟੇ ਹੋਣ ਦੀ ਤੇ ਮੈਂ ਫਿਰ ਤੋਂ ਅਖੀਰ ਵਿੱਚ ਅਪੀਲ ਕਰਦਾ ਸਾਰੇ ਇੰਡਸਟਰੀਅਲ ਹਾਊਸਸ ਹੈ ਬਹੁਤ ਵੱਡੇ ਵੱਡੇ ਆਪਣੀ ਇੰਡਸਟਰੀ ਮਾਲਕ ਇੱਥੇ ਬੈਠੇ ਆ ਮੈਂ ਉਹਨਾਂ ਨੂੰ ਬੇਨਤੀ ਕਰਦਾ ਆ ਮੌਕਾ ਤੁਸੀਂ ਆ ਕੇ ਆਪਣਾ ਯੋਗਦਾਨ ਪਾਓ স্মਲ ਇੰਡਸਟਰੀ ਨੂੰ ਵੀ ਮੀਡੀਅਮ ਇੰਡਸਟਰੀ ਨੂੰ ਵੀ ਤੇ ਟ੍ਰੇਡ ਐਸੋਸੀਏਸ਼ਨਸ ਨੂੰ ਵੀ ਤੇ ਸਾਰੀਆਂ ਪੋਲਿਟਿਕਲ ਪਾਰਟੀਆਂ ਸਾਰੀਆਂ ਜਿੰਦਾ ਜਿੰਨਾ ਯੋਗਦਾਨ ਪੈਂਦਾ ਉਹ ਜ਼ਰੂਰ ਇਸ ਆਪ ਇਸ ਮਹਿੰਮ ਵਿੱਚ ਹਿੱਸਾ ਪਾਉਣ ਤੇ ਮੈਂ ਸਿਰ ਤੋਂ ਅਖੀਰ ਵਿੱਚ ਜਿਹੜਾ ਉਹਨੇ ਹੁੰਦਕ ਸਾਹਿਬ ਹੁਣੇ ਦੱਸਿਆ ਸੀ ਨਰਮਾ ਬੈਲਟ ਵੀ ਕੰਪਲੀਟ ਡਿਸਟਰੋਏ ਹੋ ਗਈ ਹੈ ਸੋ ਨਰਮਾ ਜਿਹੜਾ ਜਿਹੜਾ ਹੈ ਨਰਮਾ ਝੋਨਾ ਜਿੱਥੇ ਜਿੱਥੇ ਕਿਹੜੀ ਵੀ ਫਸਲ ਹੋਏ ਜੋ ਵੀ ਜਿਸ ਫਸਲ ਬੋਜੀਓ ਕੰਪਨਸੇਸ਼ਨ ਹੋਣਾ ਹੋਣਾ ਚਾਹੀਦਾ ਚਲੋ ਅਖੀਰ ਵਿੱਚ ਮੈਂ ਫਿਰ ਧੰਨਵਾਦ ਕਰਦਾ ਹਾਂ ਖਾਸਾ ਪੰਦ ਆ ਖਾਸ ਕਰਕੇ ਜਿਹੜੇ ਕਿਸਾਨ ਵੀਰ ਪਿੰਡਾਂ ਵਾਲੇ ਲੋਕ ਜਿਨ੍ਹਾਂ ਨੇ ਜਿਵੇਂ ਕੁਰਬਾਨੀ ਦੇ ਕੇ ਜਿਵੇਂ ਮਿਹਨਤ ਕਰਕੇ ਆਪਣੇ ਕੋਲ ਪੈਸਾ ਲਾ ਕੇ ਜਿਵੇਂ ਬੰਦ ਬੰਨੇ ਆ ਘਰੇ ਨੌਜਵਾਨ ਦਾ ਜਿਨ੍ਹਾਂ ਨੇ ਉੱਥੇ ਸੇਵਾ ਦਿੱਤੀ ਹੈ ਉਹਨਾਂ ਦਾ ਦਿਲੋਂ ਮੈਂ ਧੰਨਵਾਦ ਕਰਦਾ ਤੇ ਸਾਰੇ ਪੰਜਾਬੀਆਂ ਦਾ ਧੰਨਵਾਦ ਕਰਦਾ ਕਿ ਤੁਸੀਂ ਸਾਰੇ ਜਿਹਦੇ ਕੋਲੇ ਜਿੰਨਾ ਕੁਛ ਹੈ ਉਹ ਸੇਵਾ ਕਰ ਰਹੇ ਆ ਕੋਈ ਰਾਸ਼ਨ ਦੀ ਸੇਵਾ ਕਰ ਰਿਹਾ ਕੋਈ ਲੰਗਰ ਦੀ ਸੇਵਾ ਕਰ ਰਿਹਾ ਕੋਈ ਮੈਡੀਸਨ ਸੇਵਾ ਕਰ ਰਿਹਾ ਉਹਨਾਂ ਸਾਰੇ ਪੰਜਾਬੀਆਂ ਦਾ ਮੈਂ ਦਿਲ ਦੀ ਗਹਿਰਾਈ ਨਾਲ ਧੰਨਵਾਦ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਬੋਤ